ਕਿੰਨੀ ਉਮਰ ਆ ਗਈ ਇਹਦੀ?
1.5 ਕੁ ਸਾਲ ਦੀ ਹੈ ਬਾਈ ਇਹ।
1.5 ਕੁ ਸਾਲ ਦੀ ਹੈ। ਹੈਂ, ਕੱਟੀ ਬੜੀ ਸੰਭੀ ਪਲੀ ਹੈ, ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ ਬਾਈ।
ਲਓ ਵੀ ਮਿੱਤਰੋ, ਜੇ ਕਿਸੇ ਭਰਾ ਨੇ ਕੱਲੀ ਕਿਹੜੀ ਕੱਟੀ ਲੈਣੀ ਹੈ ਨਾ ਘਰੇ, ਤੇ ਵਧੀਆ ਸ਼ੌਕੀਨ ਕੱਟੀ ਹੈ ਤੇ ਮੁੱਲ ਵੀ ਬਿਲਕੁਲ ਜਾਇਜ਼।
ਲੈ ਇਹਦਾ ਕਰਦੀ ਹੈ ਬਾਈ।
ਚੈੱਕ ਕਰਾਂ ਦੀ ਬਿਊਟੀ ਹੈ ਕੱਟੀ ਦੀ। ਇਹਦੀ ਫਿਰ ਡਿਮਾਂਡ ਰਾਮ?
ਬਾਈ ਇਹ ਸਿਰਫ 23,000 ਦੀ ਦੇ ਦਿਆਂਗੇ।
ਸਿਰਫ 23,000 ਚ ਹੈ। ਲਓ ਵੀ 23,000 ਰੁਪਏ ਦੇ ਵਿੱਚ ਆ ਕੱਟੀ ਤੁਹਾਨੂੰ ਮਿਲ ਜੂਗੀ।
ਹਾਂਜੀ ਹਾਂਜੀ।
ਪੂਰੀ ਸੰਭੀ ਸੰਭਾਈ ਕੱਟੀ, 13 ਮਹੀਨੇ ਉਮਰ ਹੈ ਤੇ ਗੁਲਾਬੀ ਥਣ ਝੋਲੀ ਆ ਗਿਆ ਕਰਮ ਵਾਲੀ ਦਾ। ਦੇਖੋ ਕਰਾਂ ਦੀ, ਵੱਛੀਆਂ ਵਾਂਗੂ ਥਣ ਵੀ ਗੁਲਾਬੀ ਹੈ ਤੇ ਝੋਲੀ ਵੀ ਗੁਲਾਬੀ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਦੋਸਤੋ, ਅੱਜ ਦੀ ਜਿਹੜੀ ਆਪਾਂ ਇਹ ਵੀਡੀਓ ਬਣਾਉਣ ਲੱਗੇ ਆ, ਪਿੰਡ ਇਹ ਆ ਗਿਆ ਮਲੂਕਾ, ਜ਼ਿਲ੍ਹਾ ਬਠਿੰਡਾ। ਬਾਈ ਰਾਮ ਦੇ ਘਰੋਂ ਆਪਾਂ ਮਿੱਤਰੋ ਵੀਡੀਓ ਬਣਾਉਣ ਲੱਗੇ ਆ ਤੇ ਤਕਰੀਬਨ ਹਰ ਵਾਰੀ ਹਫ਼ਤੇ ਦੇ ਵਿੱਚ ਦੋ ਵਾਰੀ ਆਪਾਂ ਬਾਈ ਦੇ ਘਰੋਂ ਆਪਾਂ ਵੀਡੀਓ ਪਾਉਂਦੇ ਆ ਤੇ ਮੁੱਲ ਵੀ ਜਾਇਜ਼ ਹੁੰਦੇ ਆ ਤੇ ਪਸ਼ੂ ਵੀ ਬਾਈ ਕੋਲੇ ਚੰਗੇ ਆਉਂਦੇ ਆ, ਸ਼ੌਕੀਨ ਕੱਟੀਆਂ ਆਉਂਦੀਆਂ। ਤੇ ਉਸੇ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ 5 ਤੋਂ 6 ਨਗ ਦਿਖਾ ਦਾਂਗੇ। ਬਾਕੀ ਜਿੰਨੇ ਹੋਏ ਡਿਟੇਲ ਆਪਾਂ ਬਾਈ ਤੋਂ ਲੈਨੇ ਆ, ਮੁੱਲ ਵੀ ਆਪਾਂ ਵੀਡੀਓ ਦੇ ਵਿੱਚ ਕਰਾਵਾਂਗੇ। ਤੇ ਜਿਹੜੇ ਭਰਾ ਆਪਣੇ YouTube channel ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ Facebook ਵਾਲੇ ਵੀਰ ਆਪਣੇ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਭਰਾ ਨੇ ਕਿਸੇ ਵੀ ਤਰ੍ਹਾਂ ਦੀ ਐਡ ਕਰਾਉਣੀ ਹੈ, ਆਪਣਾ ਸੰਪਰਕ ਨੰਬਰ ਹੈਗਾ ਜੀ 62807 79197। ਤੇ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ, ਸਾਰੀ ਗੱਲਬਾਤ ਬਾਈ ਦੇ ਨਾਲ ਕਰਦੇ ਆ, ਮਿਲਾਉਂਦੇ ਆ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਰਾਮ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਜੀ?
ਹਾਂਜੀ ਬਾਈ, ਵਧੀਆ ਜੀ।
ਬਾਈ ਰਾਮ, ਆਪਣਾ ਐਡਰੈਸ ਕਨਫਰਮ ਕਰ ਦੇ।
ਬਾਈ ਨਾਮ ਰਾਮ ਸਿੰਘ, ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਾਈ। ਮੋਬਾਈਲ ਨੰਬਰ 9872531897 ਬਾਈ।
ਠੀਕ ਹੈ ਜੀ, ਠੀਕ ਹੈ ਬਾਈ, ਵਪਾਰ ਦਾ ਕੰਮ ਆ ਗਿਆ ਹੈ ਨਾ।
ਹਾਂਜੀ ਹਾਂਜੀ।
ਤੇ ਰਾਮ, ਆਪਾਂ ਥੋੜੇ ਦਿਨ ਪਹਿਲਾਂ ਹੀ ਵੀਡੀਓ ਪਾਈ ਸੀ, ਹੋ ਗਿਆ ਸੇਲ ਮਾਲ?
ਹਾਂਜੀ ਹਾਂਜੀ ਬਾਈ, ਉਸ ਤੋਂ ਬਾਅਦ ਤਾਂ ਹੋਰ ਵੀ ਹੋ ਗਏ।
ਠੀਕ ਹੈ, ਵਧੀਆ ਰਿਸਪੌਂਸ ਰਹਿੰਦਾ, ਜਾਣੀ ਕਿ ਪਰਮਾਤਮਾ ਦੀ ਕਿਰਪਾ ਨਾਲ ਇੱਕ ਵਾਰੀ ਆਪਾਂ ਵੀਡੀਓ ਪਾ ਦਈਏ ਤੇ ਦੋ ਵਾਰੀ ਮਾਲ ਵਿਕ ਜਾਂਦਾ ਹੈ ਨਾ।
ਹਾਂ ਹਾਂ ਬਾਈ। ਹਾਂਜੀ ਹਾਂਜੀ। ਵਿਕ ਜਾਂਦੀਆਂ ਬਾਈ, ਵਿਕ ਜਾਂਦੀਆਂ।
ਹਾਂ ਠੀਕ ਹੈ ਜੀ। ਤੇ ਅੱਜ ਫਿਰ ਆਪਣੇ ਕੋਲ ਕਿੰਨੇ ਨਗ ਆ ਗਏ? ਇਹ ਪੰਜ ਨਗ ਆ ਗਏ ਹੈ ਨਾ।
ਅੱਜ ਪੰਜ ਆ ਬਾਈ। ਹਾਂ।
ਤੇ ਫਿਰ ਪਹਿਲੇ ਨੰਬਰ ਤੋਂ ਕਰਕੇ ਸ਼ੁਰੂ, ਕੱਟੀ ਤੋਂ। ਬੜੀ ਸ਼ੌਕੀਨ ਤੇ ਸੋਹਣੇ ਪਿੱਠ ਪੁੜੇ ਦੀ ਕੱਟੀ ਹੈ।
ਹਾਂਜੀ ਹਾਂਜੀ।
ਕੀ ਡਿਟੇਲ ਹੈ ਜੀ ਰਾਮ?
ਬਾਈ ਇਹ 22 ਕੁ ਮਹੀਨੇ ਦੀ ਕੱਟੀ ਹੈ।
22 ਮਹੀਨੇ ਉਮਰ ਆ ਗਈ, ਦੰਦੋਂ ਖੀਰੀ ਆ?
ਹਾਂਜੀ ਹਾਂਜੀ। ਖੀਰੀਆਂ ਬਾਈ, ਸਾਰੀਆਂ ਪੰਜੇ ਖੀਰੀਆਂ।
ਠੀਕ ਹੈ, ਲਿਆ ਕਰਾਂ ਦੀ, ਇੱਧਰ ਨੂੰ ਖੋਲ ਲਿਆ ਕਰਾਂ ਦੀ। ਲਓ ਵੀ ਮਿੱਤਰੋ, ਦੰਦੋਂ ਆ ਗਈ ਖੀਰੀ ਤੇ 22 ਕੁ ਮਹੀਨੇ ਬਾਈ ਕਹਿੰਦਾ ਵੀ ਉਮਰ ਆ। ਰੋਕੀ ਮਾੜੀ ਰਾਮ, ਆਪਾਂ ਥਣ ਝੋਲੀ ਦਿਖਾ ਦਈਏ।
ਲੈ ਲੈ ਬਾਈ, ਦਿਖਾ ਦੇ ਦਿਖਾ ਦੇ ਬਾਈ।
ਕਿਆ ਬਾਤ ਹੀ ਹੈ, ਹਨਾ।
ਮੋਟੇ ਮੋਟੇ ਥਣ ਬਾਈ ਚਾਰ।
ਦੇਖੋ ਬਈ, ਕੱਲਾ ਕੱਲਾ ਥਣ ਹੈ ਤੇ ਪੂਰੇ ਮੋਟੇ ਮੋਟੇ ਥਣ ਆ, ਪੂਰੀ ਬਿੱਥੀ ਤੇ ਥਣ ਲੱਗੇ ਵੇ, ਹਨਾ।
ਹਾਂ।
ਤੇ ਸਿੰਗਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਸਿੰਗ ਵੀ ਛੋਟਾ ਸਿੰਗ ਆ ਤੇ ਨਾਲ ਹੀ ਮੋੜਿਆ ਵਾ ਸਿੰਗ।
ਹਾਂਜੀ ਹਾਂਜੀ ਬਾਈ। ਨਾਲੋਂ ਹੀ ਮੋੜੇ ਵੇ ਆ ਬਾਈ। ਹਾਂਜੀ ਹਾਂਜੀ ਹਾਂਜੀ।
ਚੰਗੀ ਝੋਟੀ ਤਿਆਰ ਹੋ ਜੂਗੀ, ਹਨਾ।
ਹਾਂ ਲੈ ਬਾਈ, ਹੋਰ ਦਿਖਾ ਦੇ ਤੋਰਾ ਤੋਰਾ।
ਹਾਂ, ਤੋਰਾ ਤਾਰਾ ਦੇਖੋ ਕਰਾਂ ਦੀ, ਕਰੋ ਚੈੱਕ। ਐਨ ਮੈਂ ਕਿਹਾ ਵੀ ਲੱਤਾਂ ਲੁੱਤਾਂ ਨਾ ਵਧੀਆ ਸਿੱਧੀਆਂ ਤੇ ਸੋਹਣੀ ਪਿੱਠ ਪੁੜੇ ਦੀ ਕੱਟੀ ਆ।
ਹਾਂਜੀ ਹਾਂਜੀ।
ਤੇ ਜਿਹੜੇ ਭਰਾ ਨੇ ਮਿੱਤਰੋ ਘਰੇ ਪਾਲਣ ਨੂੰ ਇੱਕ ਦੋ ਨਗ ਲੈਣੇ ਆ ਤੇ ਬਾਈ ਦੇ ਨਾਲ ਤੁਸੀਂ ਸੰਪਰਕ ਕਰ ਲਿਓ।
ਹਾਂਜੀ ਹਾਂਜੀ ਬਾਈ।
ਤੇ ਰਾਮ, ਫਿਰ ਇਹਦੀ ਡਿਮਾਂਡ ਬਾਈ?
ਬਾਈ ਇਹਦਾ 35,000 ਚ ਮਾਨਤਾਨ ਕਰ ਦਿਆਂਗੇ।
35 ਚੋਂ?
ਹਾਂਜੀ ਬਾਈ।
ਲਓ ਜੀ, 35,000 ਰੁਪਏ ਦੇ ਵਿੱਚ ਆ ਤੁਹਾਨੂੰ ਕੱਟੀ ਮਿਲ ਜੂ, ਦੰਦੋ ਖੀਰੀ, ਪਹਿਲੇ ਨੰਬਰ ਵਾਲੀ ਕੱਟੀ ਤੇ ਥਣ ਚਾਰ ਹੀ ਆ, ਵਾਧੂ ਫੋੜ ਛਾਂਗ ਹੈ ਨਹੀਂ, ਥਣ ਝੋਲੀ ਦੀ ਤਾਂ ਇੱਕ ਨੰਬਰ ਆ, ਤੋਰਾ ਤਾਰਾ ਵੀ ਇੱਕ ਨੰਬਰ ਆ।
ਹਾਂਜੀ ਹਾਂਜੀ ਬਾਈ, ਪੰਜੇ।
ਤੇ ਬਾਕੀ ਕੱਦ ਕਾਠ ਵੀ ਸੋਹਣਾ।
ਹਾਂਜੀ ਹਾਂਜੀ ਬਾਈ।
ਤਕਰੀਬਨ ਦੋ ਨਗ ਛੋਟੇ ਤੇ ਤਿੰਨ ਨਗ ਮਿੱਤਰੋ ਬਿਲਕੁਲ ਹਣੋ ਹਣੀ ਹੈ।
ਹਾਂਜੀ ਹਾਂਜੀ।
ਤਿੰਨਾਂ ਤਿੰਨਾਂ ਮਹੀਨਿਆਂ ਤੱਕ, ਚਾਰਾਂ ਚਾਰਾਂ ਤੱਕ ਕੱਟੀਆਂ ਸੀਮਨ ਲੈ ਲੈਣਗੀਆਂ। ਤੇ 2 ਨੰਬਰ ਵਾਲੀ ਕੱਟੀ ਦੀ ਉਮਰ ਕਿੰਨੀ ਆ ਗਈ ਬਾਈ?
ਇਹ ਬਰਾਮ ਹਾਂ। ਹਾਂਜੀ ਬਾਈ।
2 ਨੰਬਰ ਵਾਲੀ ਦੀ ਕਿੰਨੀ ਉਮਰ ਆ ਗਈ?
ਇਹਦੇ ਵੀ ਬਾਈ ਸੇਮ ਹੀ ਹੈ ਬਾਈ, ਇੱਕ ਮਹੀਨੇ ਦੀ ਉਮਰ ਇਹਦੀ ਹੈ।
22 ਕੁ ਮਹੀਨੇ ਉਮਰ ਹੈਗੀ ਆ। ਇਹਦਾ ਕੱਦ ਕਾਠ ਉਦੋਂ ਥੋੜਾ ਜਿਹਾ ਵੱਡਾ ਹੈ ਨਾ।
ਹਾਂਜੀ ਹਾਂਜੀ ਹਾਂ। ਹਾਂਜੀ ਹਾਂਜੀ ਹਾਂ ਬਾਈ।
ਕੱਟੀ ਬੜੀ ਸ਼ੌਕੀਨ ਆ ਮਿੱਤਰੋ, ਮਾਰੋ ਨਿਗਾਹ ਕਰਾਂ ਦੀ।
ਹਾਂਜੀ ਹਾਂਜੀ ਹਾਂਜੀ।
ਗੱਲ ਕਹਿਣ ਦੀ ਨਹੀਂ ਹੁੰਦੀ, ਜਿਹੜਾ ਪਸ਼ੂ ਸ਼ੌਕੀਨ ਆ ਉਹਨੂੰ ਸ਼ੌਕੀਨ ਕਿਹਾ ਜਾਊ।
ਦੇ ਹਾਂਜੀ
ਜੇ ਕੋਈ ਆਪਾਂ ਨੂੰ ਕੋਈ ਗੱਲਬਾਤ ਉਹੋ ਜਿਹੀ ਲੱਗਦੀ ਆ, ਆਪਾਂ ਦੱਸ ਵੀ ਦੇਈਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਬਾਈ।
ਪਰ ਮੇਨ ਗੱਲ ਇਹ ਆ ਵੀ ਬਾਈ ਕੋਲੇ ਜਿੰਨੇ ਨਗ ਆਉਂਦੇ ਮਿੱਤਰੋ, ਕਿਉਂਕਿ ਵਪਾਰ ਦਾ ਕੰਮ ਆ ਤੇ ਜਿਹੜਾ ਵੀਰ ਦਾ ਕੰਮ ਹੁੰਦਾ ਉਹ ਆਪਦਾ ਕੰਮ ਫਿਰ ਸ਼ੌਂਕ ਨਾਲ ਤੇ ਰੀਝ ਨਾਲ, ਯਾਨੀ ਕਿ ਜਿਹੜਾ ਵੀਰ ਕਰਦਾ ਤੇ ਚੰਗੇ ਨਗ ਹੀ ਹਮੇਸ਼ਾ ਆਉਂਦੇ ਆ।
ਬਾਕੀ ਝੋਲੀ ਝੋਲੀ ਦਿਖਾ ਦੇ ਬਾਈ, ਝੋਲੀ ਦਿਖਾ ਦੇ ਇਹਦੀ ਵੀ। ਦਿਖਾ ਦੇ ਝੋਲੀ ਬਾਈ, ਝੋਲੀ ਇਹਦੀ ਵੀ ਦਿਖਾ ਦੇ।
ਹਾਂ, ਝੋਲੀ ਕਰੋ ਚੈੱਕ। ਬਾਈ ਕਹਿੰਦਾ ਵੀ ਵੱਛੀਆਂ ਵਾਲੀ ਝੋਲੀ ਹੈ ਹਨਾ, ਪਤਲਾ ਮਾਸ ਆ ਬਿਲਕੁਲ, ਐਨ ਪੂਰੀ ਸੋਹਣੀ ਝੋਲੀ ਆ ਗਈ।
ਹਾਂਜੀ ਹਾਂਜੀ ਬਾਈ।
ਜਿਵੇਂ ਕੋਈ ਕੱਟੀ ਇੱਕ ਦੋ ਦੋ ਤਿੰਨ ਮਹੀਨਿਆਂ ਦੀ ਝੋਟੀ ਇਸ ਤਰ੍ਹਾਂ ਦੀ ਗੱਭਣ, ਜਿਵੇਂ ਐਂ ਗੱਦਾ ਪੱਟਦੀ ਆ, ਐਂ ਆ ਕੱਟੀ। ਕੱਟੀ ਦੇ ਢੰਗ ਤੇ ਮਗਰੋਂ ਪੁੜਿਆਂ ਦੀ ਚੜਾਈ ਕਰੋ ਚੈੱਕ, ਜਿਹੜੀ ਚੀਜ਼ ਵੇਖਣ ਵਾਲੀ ਹੈ ਮਿੱਤਰੋ। ਤੇ ਪਿੱਠ ਪੁੜੇ ਦੀ ਬਣਾਵਟ ਸੋਹਣੀ ਹੈਗੀ, ਸਿੰਗਾਂ ਦੀ ਵੀ ਸ਼ੌਕੀਨ ਹੈ, ਦੰਦੋਂ ਖੀਰੀ ਹੈਗੀ, ਉਮਰ ਆ ਗਈ ਤਕਰੀਬਨ 22 ਕੁ ਮਹੀਨੇ। ਤੇ ਰਾਮ ਇਹਦੀ ਫਿਰ ਡਿਮਾਂਡ?
ਹਾਂਜੀ ਬਾਈ। ਇਹਦੀ ਵੀ 35 ਚ ਫਿਰ।
ਇਹਦਾ ਵੀ 35 ਚੋਂ।
ਹਾਂ, ਦੋਨਾਂ ਦਾ 35 35,000 ਚ ਮੰਨਦਾ ਕਰ।
ਠੀਕ ਆ। ਤੇ 3 ਨੰਬਰ ਵਾਲੀ ਖੋਲ ਲਿਆ, ਮੈਂ ਮਾਰਦਾ ਕੈਮਰਾ ਇਹਦੇ ਤੇ ਫਿਰ। ਲਓ ਵੀ ਮਿੱਤਰੋ, 35,000 ਰੁਪਏ ਦੇ ਵਿੱਚ ਹੀ 2 ਨੰਬਰ ਵਾਲੀ ਤੇ 35 ਦੀ 35 ਡਿਮਾਂਡ ਬਾਈ ਨੇ ਕਰੀ ਹੈਗੀ ਪਹਿਲੇ ਨੰਬਰ ਵਾਲੀ ਦੀ। ਲਓ ਵੀ। ਤੇ 3 ਨੰਬਰ ਵਾਲੀ ਕੱਟੀ ਦੀ ਕਿੰਨੀ ਉਮਰ ਆ ਰਾਮ?
ਬਾਈ ਇਹ 1.5 ਕੁ ਸਾਲ ਦੀ ਹੈ।
1.5 ਸਾਲ ਦੀ ਹੈ। ਕੱਟੀ ਇਹ ਵੀ ਬੜੀ ਸ਼ੌਕੀਨ ਆ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਬਾਈ।
1.5 ਸਾਲ ਉਮਰ ਆ ਤੇ ਦੰਦੋਂ ਆ ਗਈ ਖੀਰੀ। ਤੋਰਾ ਤਾਰਾ ਕਰੋ ਚੈੱਕ, ਲੰਬਾਈ ਬਹੁਤ ਸੋਹਣੀ ਕੱਟੀ ਦੀ ਜਿਹੜੇ ਹਿਸਾਬ ਨਾਲ ਉਮਰ ਆ।
ਹਾਂਜੀ ਬਾਈ। ਹਾਂਜੀ ਹਾਂਜੀ, ਫੇਸ ਵਿਖਾ ਦੇ ਬਾਈ।
ਤੇ ਸਿੰਗਾਂ ਦੀ ਦੇਖੋ ਕਰਾਂ ਦੀ ਬਣਾਵਟ, ਮੈਂ ਕਿਹਾ ਵੀ ਸਿੰਗ ਬਹੁਤ ਸੋਹਣਾ ਕਰੂਗੀ, ਸੋਹਣਾ ਫੇਸ ਕੁਆਲਿਟੀ ਆ, ਮੂੰਹ ਮੱਥੇ ਦੀ ਚੰਗੀ ਆ ਗਈ।
ਫੇਸ ਫੂਸ ਦਿਖਾ ਦੇ ਬਾਈ। ਹਾਂਜੀ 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 ਬਾਈ।
ਲਓ ਜੀ, ਤੇ ਝੋਲੀ ਕਰੋ ਚੈੱਕ।
ਝੋਲੀ ਦਿਖਾ ਦੇ ਬਾਈ ਇਹਦੀ ਵੀ ਪੂਰੀ।
ਮੈਂ ਕਿਹਾ ਯਾਰ ਵੇਖੋ ਕਰਾਂ ਦੀ ਐ ਮੈਂ ਚਾਰ ਹੀ ਥਣ ਤੇ ਪੂਰੇ ਵਿੱਛੀ ਦੇ ਥਣ ਲੱਗਿਆ।
ਬਾਕੀ ਠੰਡੀ ਸੀਲ ਆ ਪੂਰੀ ਬਾਈ, ਲੈ ਜਿੱਥੇ ਮਰਜ਼ੀ ਖੜਾ ਲਾ, ਐ ਨਹੀਂ ਕੋਈ।
ਹਾਂ, ਸੀਲ ਸਾਊ ਹੈ ਨਾ।
ਹਾਂਜੀ ਹਾਂਜੀ ਬਾਈ।
ਤੇ ਲੈ ਚੱਲ ਵੀਰੇ, ਸਿੰਗਾਂ ਸੁੰਗਾਂ ਦੀ ਸ਼ੌਕੀਨ ਆ ਗਈ। ਤੇ ਰਾਮ ਫਿਰ ਇਹਦੀ ਡਿਮਾਂਡ?
ਬਾਈ ਇਹਦਾ 31,000 ਚ ਮਾਨਤਾਨ ਕਰਦੇ ਆ।
31 ਚੋਂ।
ਹਾਂਜੀ ਹਾਂਜੀ।
ਲਓ ਵੀ ਮਿੱਤਰੋ, 30 ਤੇ 1 31,000 ਰੁਪਏ ਦੀ ਬਾਈ ਕਹਿੰਦਾ ਵੀ ਆਪਾਂ ਦੇ ਦਾਂਗੇ। ਸੋਹਣੀ ਕੱਟੀ ਆ ਗਈ ਤੇ 17 18 ਮਹੀਨੇ ਬਾਈ ਨੇ ਇਹਦੀ ਉਮਰ ਦੱਸੀ ਆ, ਦੰਦੋਂ ਖੀਰੀ ਆ ਗਈ।
ਹਾਂ
31,000 ਰੁਪਏ ਦੇ ਵਿੱਚੋਂ ਮਾਨਤਾਨ ਮੌਕੇ ਤੇ ਹੋ ਜਾਊਗਾ। ਆ ਗਈ 4 ਨੰਬਰ ਤੇ ਹੈ ਨਾ।
ਹਾਂਜੀ ਹਾਂਜੀ ਬਾਈ।
ਇਹਦੀ ਕਿੰਨੀ ਉਮਰ ਆ?
ਇਹ ਬਾਬਾ 14 ਕੁ ਮਹੀਨੇ ਦੀ ਕੱਟੀ ਹੈ।
14 ਮਹੀਨੇ ਹੈ।
ਹਾਂਜੀ
ਪੂਰੀ ਸੋਹਣੀ ਕੱਟੀ ਹੈ ਵੀ।
ਹਾਂਜੀ ਹਾਂਜੀ ਬਾਈ।
ਲਓ ਵੀ, 14 ਮਹੀਨੇ ਉਮਰ ਆ ਤੇ ਦੰਦੋਂ ਤਾਂ ਖੀਰੀ ਆ ਤੇ ਸਿੰਗਾਂ ਦੀ ਵੀ ਸੋਹਣੀ ਹੈ।
ਨਿੱਗਰ ਨਾਲੋਂ ਹੀ ਹੈ ਬਾਈ ਪੂਰੇ। ਹਾਂਜੀ ਹਾਂਜੀ ਬਾਈ। ਝੋਲੀ ਦਿਖਾ ਬਾਈ ਪੂਰੀ, ਝੋਲੀ ਦਿਖਾ ਦੇ ਇਹਦੀ ਵੀ ਬਾਈ।
ਲੈ ਬਈ ਝੋਲੀ, ਮੈਂ ਕਿਹਾ ਵੀ ਸਹੀ ਗੱਲ ਆ, ਐ ਵੀ ਝੋਲੀਆਂ ਝਾਲੀਆਂ ਤਾਂ ਵੱਛੀਆਂ ਵਾਂਗੂ ਹੈ ਨਾ ਪੂਰੀਆਂ ਵੀ।
ਝੋਲੀਆਂ ਸਾਰਿਆਂ ਦੀਆਂ ਬਾਈ, ਬਾਕੀ ਪੂਰੇ ਵਿੱਥੀ ਤੇ ਆ ਬਾਈ।
ਹਾਂ, ਸੋਹਣੀਆਂ ਗੱਦੀਆਂ ਗੁੱਦੀਆਂ ਪੱਟੀਆਂ ਹੋਈਆਂ।
ਹਾਂਜੀ ਹਾਂਜੀ
ਲਓ ਵੀ, ਇਹ ਛੋਟੀ, ਇਹ ਦੋ ਕੱਟੀਆਂ ਬਿਲਕੁਲ ਹਣੋ ਹਣੀ ਹੈ, ਜਿਹੜੀਆਂ ਲਾਸਟ ਵਾਲੀਆਂ ਆਪਾਂ ਦਿਖਾਵਾਂਗੇ।
ਹਾਂਜੀ।
ਤੇ ਇਹਦੀ ਡਿਮਾਂਡ?
ਬਾਈ ਇਹਦਾ 24,000 ਚ ਮਾਨਤਾਨ ਕਰ ਦਿਆਂਗੇ।
24 ਚੋਂ?
ਹਾਂਜੀ ਬਾਈ।
ਲਓ ਵੀ ਮਿੱਤਰੋ, 24,000 ਰੁਪਏ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਪਿੱਠ ਪੁੜੇ ਦੀ ਬਣਾਵਟ ਵੀ ਸੋਹਣੀ ਹੈ ਤੇ ਥਣਾ ਥੁਣਾ ਦੀ ਵੀ ਸੋਹਣੀ ਹੈ, ਚੰਗੀ ਸ਼ਕੀਨ ਕੱਟੀ ਆ ਗਈ।
ਹੋ ਥੋੜਾ ਥੋੜਾ ਬਾਈ। ਹਾਂਜੀ ਹਾਂਜੀ।
ਪਤਲੇ ਪਿੰਡੇ ਦੀ ਹੈ, ਹੈਨਾ?
ਹਾਂਜੀ ਹਾਂਜੀ ਬਾਈ।
ਤੇ ਇਦੋਂ ਅੱਗੇ ਆ ਗਈ ਲਾਸਟ ਤੇ ਮਿੱਤਰੋ, ਬਿਊਟੀ ਬਹੁਤ ਸੋਹਣੀ ਹੈ ਕੱਟੀ ਦੀ।
ਹਾਂਜੀ ਹਾਂਜੀ ਬਾਈ, ਤੋਹਫਾ ਹੀ ਹੈ ਜਮਾ।
ਹੈ ਤਾਂ ਛੋਟਾ ਬੱਚਾ ਤੇ ਪਰ ਤੋਹਫਾ ਹੀ ਆ ਬਾਈ ਕਹਿੰਦਾ, ਹੈ ਨਾ?
ਹਾਂਜੀ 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 ਬਾਈ।
ਲਓ ਜੀ।
ਥਣ ਵੀ ਗੁਲਾਬੀ ਆ ਬਾਈ ਇਹਦੇ ਚਾਰੇ।
ਤੇ ਇਹਦੀ ਉਮਰ ਕਿੰਨੀ ਹੈ ਰਾਮ?
ਇਹ 13 ਕੁ ਮਹੀਨੇ ਦੀ ਕੱਟੀ ਆ ਬਾਈ।
13 ਮਹੀਨੇ ਹੈ।
ਹਾਂਜੀ ਹਾਂਜੀ।
ਲਓ ਜੀ, ਕਰੋ ਚੈੱਕ। ਮੈਂ ਕਿਹਾ ਵੀ ਕਿਆ ਬਾਤ ਹੈ, ਮਾਰੋ ਕਰਾਂ ਦੀ ਨਿਗਾਹ। 13 ਮਹੀਨੇ ਉਮਰ ਹੈ ਤੇ ਹਜੇ ਸਾਲ ਦੀ ਵੀ ਮੰਨ ਕੇ ਚੱਲ, ਹੈਨਾ?
ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ।
ਤੇ ਰੋਕੀ ਮਾੜੀ ਜੀ ਕਰਾਂ ਦੀ।
ਲੈ ਬਾਈ।
ਪੁੜਿਆਂ ਪੜਿਆਂ ਦੀ ਚੜਾਈ ਕਰੋ ਚੈੱਕ ਮਿੱਤਰੋ ਉੱਪਰੋਂ ਨਾ ਸੋਹਣੇ ਹੱਡਾਂ ਪੈਰਾਂ ਦੀ ਚੰਗੀ ਆ।
ਹਾਂਜੀ ਹਾਂਜੀ। ਥਣ ਵਿਖਾ ਦੇ ਬਾਈ, ਥਣ ਵੀ ਚਾਰੇ ਗੁਲਾਬੀ ਆ ਬਾਈ, ਚਾਰੇ ਥਣ ਗੁਲਾਬੀ ਇਹਦੇ।
ਤੇ ਸਹੀ ਗੱਲ ਆ। ਤੇ ਝੋਲੀ ਤੇ ਥਣ ਕੱਟੀਆਂ ਦੇ ਹਮੇਸ਼ਾ ਵਿਰਲੀਆਂ ਹੀ ਆਉਂਦੀਆਂ ਟਾਵੀਆਂ, ਸੋਹਣੀਆਂ ਕੱਟੀਆਂ ਸ਼ਕੀਨ, ਜਾਣੀ ਕਿ ਘਰੇ ਖੜੀਆਂ ਸੋਹਣੀਆਂ ਲੱਗਦੀਆਂ।
ਹਾਂਜੀ ਹਾਂਜੀ। ਹਾਂਜੀ
ਚੰਗੀ ਝੋਟੀ ਤਿਆਰ ਹੋ ਜੂ ਮਿੱਤਰੋ, ਜੇ ਕਿਸੇ ਭਰਾ ਨੇ ਕੱਲੀ ਕਰੀ ਘਰੇ ਪਾਲਣ ਨੂੰ ਲੈਣੀ ਹੈ ਤੇ ਕੱਟੀ ਬਹੁਤ ਚੰਗੀ ਹੈ।
ਹਾਂਜੀ।
13 ਮਹੀਨੇ ਉਮਰ ਆ ਤੇ ਗੁਲਾਬੀ ਥਣ ਝੋਲੀ ਦੀ ਆ ਗਈ, ਪਤਲੇ ਮਾਸ ਦੀ ਆ ਗਈ। ਦੇਖੋ ਕਰਾਂ ਦੀ ਪੁੜਿਆਂ ਪੜਾਂ ਦੀ ਚੜਾਈ ਨਾ ਸੋਹਣੀ ਆ ਗਈ ਕੱਟੀ ਦੀ। ਤਕਰੀਬਨ ਸਾਰੇ ਨਗ ਹੀ ਆਪਦੀ ਆਪਦੀ ਥਾਂ ਪੂਰੇ ਓਕੇ ਦੀ ਰਿਪੋਰਟ ਆ। ਤੇ ਰਾਮ ਫਿਰ ਇਹਦੀ ਲਾਸਟ ਵਾਲੀ ਦੀ ਦੱਸ ਕੀ ਡਿਮਾਂਡ?
ਬਾਈ ਇਹਦਾ 23,000 ਚ ਮਾਨਤਾਨ ਕਰ ਦਿਆਂਗੇ।
23 ਚੋਂ?
ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਬਿਲਕੁਲ ਜਾਇਜ਼ ਡਿਮਾਂਡ ਆ। 23,000 ਰੁਪਏ ਦੇ ਵਿੱਚੋਂ ਮਾਨਤਾਨ ਬਾਈ ਕਹਿੰਦਾ ਵੀ ਮੌਕੇ ਤੇ ਹੋ ਜਾਊਗਾ। ਜੇ ਆਪਾਂ ਬਾਹਲਾ ਹਿਸਾਬ ਕਿਤਾਬ ਲਾਈਏ ਤੇ 12-13 ਮਹੀਨਿਆਂ ਦੀ ਕੱਟੀ ਹੈ ਚਾਹੇ ਵੱਛੀ ਹੈ, ਜੇ ਆਪਾਂ ਤਿਆਰ ਕਰਦੇ ਹਾਂ, 3 ਮਹੀਨੇ ਦਾ ਆਪਾਂ ਦੁੱਧ ਪਿਆਉਂਦੇ ਹੀ ਪਿਆਉਂਦੇ ਆ, ਤੇ 10-11 ਹਜ਼ਾਰ ਦਾ ਮਹੀਨੇ ਦਾ ਦੁੱਧ ਲਾ ਲਓ, 30-35 ਹਜ਼ਾਰ ਤੇ 40-45 ਹਜ਼ਾਰ ਰੁਪਏ ਦੇ ਵਿੱਚ ਸਾਲ ਦੀ ਕੱਟੀ ਤਿਆਰ ਹੁੰਦੀ ਹੈ ਘੱਟੋ ਘੱਟ। ਜਿਹੜੇ ਭਰਾ ਪਾਲਦੇ ਆ, ਉਹਨਾਂ ਸਾਰੇ ਭਰਾਵਾਂ ਨੂੰ ਪਤਾ ਵੀ ਕਿੰਨੀ ਮਿਹਨਤ ਲੱਗਦੀ ਆ। ਤੇ ਬਾਈ ਕਹਿੰਦਾ ਵੀ 13 ਮਹੀਨੇ ਉਮਰ ਆ ਕੱਟੀ ਦੀ ਤੇ ਆਪਾਂ ਬਿਲਕੁਲ ਜਾਇਜ਼ ਡਿਮਾਂਡ ਤੇ ਦੇ ਦਾਂਗੇ। 23,000 ਰੁਪਏ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਪੰਜ ਨਗ ਆ ਗਏ, ਪੰਜਾਂ ਨਗਾਂ ਦੀ ਡਿਟੇਲ ਤੇ ਮੁੱਲ ਆਪਾਂ ਬਾਈ ਤੋਂ ਵੀਡੀਓ ਦੇ ਵਿੱਚ ਕਰਾਇਆ। ਜਿਹੜੇ ਭਰਾ ਦੇ ਜਿਹੜਾ ਵੀ ਨਗ ਪਸੰਦ ਹੋਇਆ ਤੇ ਤਸੱਲੀ ਨਿਰਖ ਪਰਖ ਮਿੱਤਰੋ ਤੁਸੀਂ ਆਪ ਕਰਨੀ ਹੈ। ਮੇਰਾ ਕੰਮ ਸਿਰਫ ਵੀਡੀਓ ਬਣਾਉਣ ਦਾ, ਪਸ਼ੂ ਨੂੰ ਹਰੇਕ ਐਂਗਲ ਤੋਂ ਕਵਰ ਕਰਨਾ ਤੇ ਸਾਰੀ ਜਾਂ ਮੰਨ ਕੇ ਚੱਲੋ ਵੀ ਜੱਜਮੈਂਟ ਆ ਜਾਂਦੀ ਹੈ। ਵੀਡੀਓ ਦਾ ਇਹ ਮਤਲਬ ਹੁੰਦਾ ਵੀ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਪਸ਼ੂ ਕਿਹੜੇ ਥਾਂ ਖੜਾ, ਸੁਨੇਹਾ ਲੱਗ ਜਾਂਦਾ ਸਾਰੇ ਭਰਾਵਾਂ ਤੱਕ। ਤੇ ਜਿਹੜੇ ਭਰਾ ਦੇ ਪਸੰਦ ਹੋਇਆ ਜਿਹੜਾ ਨਗ ਮਿੱਤਰੋ ਤੁਸੀਂ ਖਰੀਦ ਸਕਦੇ ਆ। ਨੰਬਰ ਬਾਈ ਦਾ ਰਾਮ ਦਾ ਲਗਾਤਾਰ ਸਕਰੀਨ ਤੇ ਚੱਲਦਾ ਰਹਿਣਾ ਤੇ ਸਾਰੇ ਨਗ ਓਕੇ ਦੀ ਰਿਪੋਰਟ ਆ। ਬਾਕੀ ਆਪਾਂ ਮਿਲਦੇ ਆ ਅੱਗੇ ਹੋਰ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।